ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਹਦਾ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਅੱਜ ਦੀ ਵੀਡੀਓ ਵਿੱਚ ਚੰਗੇ ਦੁੱਧ ਵਾਲੇ ਦੋ ਵੱਡੀਆਂ ਝੋਟੀਆਂ ਦਿਖਾਉਣੀਆਂ, ਗੱਭਣਾਂ ਸੂਣ ਨੂੰ ਰੈਡੀ ਆ। ਡਿਟੇਲ ਵੀਰ ਤੋਂ। ਸਤਿ ਸ਼੍ਰੀ ਅਕਾਲ ਬਾਈ ਜੀ, ਨਾਮ ਐਡਰੈਸ ਦੱਸਿਓ ਆਪਣਾ।
ਸਤਿ ਸ਼੍ਰੀ ਅਕਾਲ ਬਾਈ, ਨਾਮ ਮੇਰਾ ਕੁਲਦੀਪ ਸਿੰਘ, ਸ਼ਹਿਰ ਬਰਨਾਲਾ ਜੀ, ਰਾਮਗੜ੍ਹੀ ਰੋਡ, ਗਲੀ ਨੰਬਰ 1।
ਜ਼ਿਲ੍ਹਾ ਬਰਨਾਲਾ ਹਨਾ, ਸ਼ਹਿਰ ਬਰਨਾਲਾ ਹੀ ਆ ਗਿਆ।
ਹਾਂਜੀ ਹਾਂਜੀ।
ਮੋਬਾਈਲ ਨੰਬਰ ਆਪਣਾ?
ਮੋਬਾਈਲ ਨੰਬਰ ਵੀ 90562 21650, 21650।
90562 21650। ਜਿਹੜੀ ਪਹਿਲੇ ਨੰਬਰ ਤੇ ਆਪਾਂ ਝੋਟੀ ਦੇਖੀ ਜਾਂਦੇ ਆ, ਕਿਹੜਾ ਸੂਆ ਸੂੰਦੀ ਆ?
ਇਹ ਬਾਈ ਜੀ ਦੂਜਾ ਸੂਆ ਸੂੰਦੀ ਹੈ।
ਦੂਜਾ ਸੂਆ, ਕਿਹ ਦਿਨ ਲੈ ਜੂਗਾ ਜੀ?
ਇਹ ਬਾਈ ਜੀ ਇਹ 10 ਦਿਨ ਬਾਕੀ ਨੇ।
10 ਦਿਨ ਸੂਣ ਚ ਬਾਕੀ।
ਹਾਂਜੀ।
ਤੇ ਪਲੂਣ ਦਾ ਦੁੱਧ ਕਿੰਨਾ ਕੁ ਦੱਸਿਆ ਗਿਆ ਆਪਾਂ ਨੂੰ ਇਹਦਾ? ਤੇ ਪਲੂਣ ਦਾ ਕਿੰਨਾ ਦੁੱਧ ਦੱਸਿਆ ਮਾਲਕ ਨੇ ਆਪਾਂ ਨੂੰ?
ਲੋਨ ਦਾ ਬਾਈ ਜੀ ਇਹਦਾ 16 ਕਿਲੋ ਦੁੱਧ ਕੱਢਿਆ ਹੋਇਆ।
16 ਕਿਲੋ।
ਹਾਂਜੀ ਹਾਂਜੀ, ਦੂਜਾ ਸੂਆ ਸੂੰਦੀ ਹੈ।
ਹੁਣ ਦੂਜਾ ਸੂਆ ਸੂੰਦੀ ਆ ਹਨਾ, ਤੇ ਅੰਦਾਜ਼ਾ ਲਾ ਕੇ ਚੱਲੀਏ ਕਿ ਬੇਸ਼ੱਕ 16 ਮੰਨ ਲਏ ਬੰਦਾ,
16 ਦੇ ਵੀਰ ਜੀ ਮਾਲਕ ਦਾ ਵੱਧ ਕਹਿੰਦਾ 20 ਦੀ ਰੇਂਜ, ਪਰ ਆਪਾਂ 17 ਕਿਲੋ ਦੀ ਗਾਰੰਟੀ ਦੇ ਝੋਟੀ ਦਿੰਦੇ ਹਾਂ।
ਪਰ ਲੈਣ ਵਾਲਾ ਆਪਦੀ ਸਮਝ ਨਾਲ ਲੈਵੇ ਆ ਕੇ।
ਹਾਂਜੀ ਹਾਂਜੀ।
ਤੇ ਕਵੈਨੀ ਦੇ ਮਗਲੇ ਥਾਂ ਦੇ ਨਾਲ ਸਾਖ ਲੱਗਦੀ ਹੈ ਹਨਾ, ਖਿੱਚ ਕੇ ਦੇਖੀਏ ਆਪਾਂ, ਆਉਂਦਾ ਤੋਕਾ ਵੀ ਨਹੀਂ।
ਇਹ ਵੀਰ ਜੀ ਸਾਂਖ ਹੈਗੇ ਪਰ ਚੱਲਦੀ ਨਹੀਂ ਜੀ, ਜਮਾ ਖਿੱਚ ਕੇ ਲਈ ਹੈ ਬਾਈ ਜੀ, ਨਾ ਟੌਂਕਾ ਵੀ ਨਹੀਂ ਆ ਰਿਹਾ ਜੀ।
ਠੀਕ ਹੈ, ਵੈਸੇ ਸਾਂਖ ਹੈ ਜ਼ਰੂਰ ਆ, ਦਿਖਾ ਦਈਏ ਆਪਾਂ, ਮੰਨ ਕੇ ਚਲੋ ਥਣ ਨਾਲ ਦਿਖਾਈ ਦਿੰਦਾ ਹੈਗਾ, ਇਹ ਆਪਣਾ ਦਿਖਾਉਣ ਦਾ ਫਰਜ਼ ਆ। ਤੇ ਬਾਕੀ ਲੇਵੇ ਨੂੰ ਵੀ ਸਾਫ ਤੋਰੀ ਬਾਹਰ ਨੂੰ, ਇਹਨੂੰ ਬਾਹਰ ਲੈ ਕੇ ਆਏ।
ਹਾਂਜੀ
ਸੋਬਰੋ ਸਿੰਗ ਮੂੰਹ ਮੱਥਾ ਦੇਖੋ, ਕੁੰਡਾ ਸਿੰਗ ਆ ਤੇ ਸਾਡਵੇਂ ਲੇਵੇ ਦੀ ਝੋਟੀ ਆ, ਬਹੁਤ ਜ਼ਿਆਦਾ ਟੌਪ ਕਲਾਸ ਨਗੀਨਾ ਦੇਖੋ। ਤੇ ਦਿਨ ਬਾਈ ਕਹਿ ਲੈਂਦੇ ਸੂਣ ਦੇ, ਤੋਰ ਦੇ ਹੋਰ ਲੰਬੀ ਜਮਾ।
ਬਾਈ ਜੀ ਇਹ 10 ਦਿਨ ਬਾਕੀ ਨੇ ਜੀ।
ਸੋ ਜਮਾ ਤੁਹਾਨੂੰ ਆਪਾਂ ਬੁਲਬੁਲ ਦਾ ਬੱਚਾ ਦਿਖਾਉਂਦੇ ਪਏ ਆ। 10 ਦਿਨ ਹਜੇ ਸੂਣ ਚ ਬਾਕੀ ਪਏ ਆ ਝੋਟੀ ਦੇ। ਝੋਟੀ ਤੁਰਦੀ ਆ ਮੱਲਾਂ ਵਾਂਗੂ, ਦੱਸਦੀ ਆ, ਧਰਤੀ ਹਿੱਲਦੀ ਆ ਜਮਾ। ਤੇ ਅੰਦਾਜ਼ਾ ਲਾ ਕੇ ਚੱਲੀਏ 16 17 ਮੰਨ ਕੇ ਬੰਦਾ ਲੈ ਲਿਆ।
17 ਕਿਲੋ ਦੀ ਬਾਈ ਜੀ ਉਹ ਟਾਇਰੀ ਝੋਟੀ ਹੁਣ ਹਰਿਆਣੇ ਦੀ ਆ ਜਮਾ।
ਠੀਕ ਹੈ, ਤੇ ਨਾੜਾਂ ਨੂੜਾਂ ਨਾਲ ਗੁੰਦੀ ਪਈ ਆ ਜਮਾ ਹਨਾ।
ਹਾਂਜੀ
ਸੋ ਨਾੜਾਂ ਨਾਲ ਚਾਰੇ ਪਾਸਿਓਂ ਗੁੰਦੀ ਪਈ ਆ, ਬਹੁਤ ਜ਼ਿਆਦਾ ਸਕੀਨੇ ਦੇ ਵਿੱਚ ਝੋਟੀ, ਜਿਹੜੇ ਵੀ ਕਹਿੰਦੇ ਕਿ ਲੇਵੇ ਵਾਲੀ ਚੰਗੀ ਝੋਟੀ ਲੈਣੀ ਆ। ਸੋ ਆਹ ਦੇਖੋ, ਦਿਨ ਤਾਂ ਰਹਿੰਦੇ ਆ 10 ਸੂਣ ਦੇ ਵਿੱਚ ਹਲੇ, ਤੇ ਪਰ ਥਣ ਪਿਆ ਇਹਦਾ ਮਗਰਲੇ ਥਣਾਂ 'ਚ ਗਿੱਠ ਦੀ ਵਿੱਥੀ ਤੇ ਮੂਹਰਲੇ ਥਣਾਂ ਦੇ ਵਿੱਚ ਵੀ ਗਿੱਠ ਦੀ ਵਿੱਥੀ ਹੈ। ਗਿੱਠ ਆ ਕੇ ਪਾ ਕੇ ਦੇਖ ਲਓ, ਜੇ ਨਾ ਪੈਂਦੀ ਤੁਸੀਂ ਮੈਨੂੰ ਦੱਸ ਦਿਓ, ਵੀ ਢਿੱਲੋਂ ਗੱਪ ਮਾਰਦਾ ਸੀ। ਸੋ ਦੇਖੋ ਲੇਵੇ ਦੀ ਦੇਖੋ ਕਿੰਨੀ ਸਾਫ ਸੁਥਰੀ ਝੋਟੀ ਆ, ਤੇ ਥੱਲੇ ਨਾੜਾਂ ਨਾਲ ਵੀ ਗੁੰਦੀ ਪਈ ਆ ਜਮਾ। ਤੇ ਉਹਦੇ ਵਿੱਚ ਬਚੀ ਦੇ ਵਿੱਚ ਤਾਂ ਨਹੀਂ ਫਿਰ ਆਉਂਦਾ ਕੁਝ ਜਮੇ?
ਬਾਈ ਜੀ ਜਮਾ ਨਹੀਂ ਆਇਆ ਸੀ, ਖਿੱਚ ਕੇ ਲਾ ਲਾ, ਖਿੱਚ ਕੇ ਲੈ ਕੇ ਜਾਵੇ ਬਾਈ ਜੀ ਆਪਦੇ ਥਾਂ।
ਠੀਕ ਆ, ਉਹਦੀ ਤਸੱਲੀ ਕਰਕੇ ਲੈ ਕੇ ਜਾ।
ਹਾਂ, ਆਪਦੀ ਤਸੱਲੀ ਕਰਕੇ ਲੈ ਕੇ ਜਾਵੇ।
ਤੇ ਮੁੱਲ ਫਿਰ ਇਹਦਾ ਕੀ ਰੱਖਿਆ ਆਪਾਂ?
ਬਾਈ ਜੀ ਮੁੱਲ ਦਾ 1,60,000 ਰੁਪਇਆ, 1.5 ਲੱਖ ਦੀ ਦੇਣੀ ਆ ਵੀਰ ਜੀ, ਫੋਨ ਨਾ ਕਰੇ ਜੀ।
ਇਹ ਤੋਂ ਘੱਟ ਵਾਲਾ ਫੋਨ ਜਾਇਜ਼ ਗੱਲ।
ਹਾਂਜੀ
ਸੋ ਮੂਹਰੇ ਵੀ 2 ਲੱਖ ਮੰਗਿਆ ਹੋ ਜਿੰਨਾਂ ਤੋਂ ਲੈ ਕੇ ਆਂਦੀ ਆ,
ਬਾਈ ਜੀ ਮਸਾਂ ਮਿੰਨਤਾਂ ਕਰਕੇ ਲਿਆ ਤੁਹਾਨੂੰ ਤਾਂ ਹਰਿਆਣੇ ਵਿੱਚ ਇਹੋ ਜਿਹੇ ਝੋਟੇ 3-3 ਲੱਖ ਰੁਪਏ ਮੰਗਦੇ ਵੀਰ ਜੀ।
ਜਾਇਜ਼ ਗੱਲ ਆ।
ਹਾਂਜੀ
ਬੰਦ। ਸੋ ਥੱਲੇ ਮਿਲਕ ਵੇਨ ਵਗੈਰਾ ਦੇਖੋ, ਸੋਹਣੀ ਸਾਫ ਸੁਥਰੀ, ਚਾਰੇ ਪਾਸਿਓਂ ਗੁੰਦੀ ਪਈ ਆ ਤੇ ਪਿੱਠ ਪੁੜੇ ਦੀ ਬਣਤਰ ਕਿਸੇ ਪਾਸਿਓਂ ਲਿੱਸੀ ਨਾ ਵੀ ਨਹੀਂ ਹਨਾ।
ਹਾਂ
ਤੇ ਕੱਦ ਕਾਠ ਵੀ ਬਹੁਤ ਜ਼ਿਆਦੇ ਆ। 16 17 ਕਿਲੋ ਕੋਈ ਮਿਹਨਤ ਨਹੀਂ ਕਰਦਾ ਦੁੱਧ ਆਰਾਮ ਨਾਲ ਦਊਗੀ ਝੋਟੀ ਸਾਢਵੇਂ ਲੇਵੇ ਦੀ। 2 ਨੰਬਰ ਤੇ ਮੱਝ ਦੇਖੀਏ ਨੇ ਆਪਾਂ ਜਿਹੜੀ, ਇਹ ਕਿੱਥੋਂ ਆਈ ਆ?
ਇਹ ਬਾਈ ਜੀ ਉਧਰ ਨਾਲ ਏਰੀਆ ਵਾਲੀ ਚਾਹੀਦੀ ਜੀ।
ਉੱਥੇ ਹੀ ਆਈ ਹੈ। ਇਹ ਥੋੜੀ ਸੂਇਆਂ 'ਚ ਲੱਗਦੀ ਹੈ ਹਨਾ।
ਹਾਂਜੀ, ਇਹ ਸੁਣਿਆ ਕਿ ਬਾਈ ਜੀ ਇਹ ਗਰੀਬ ਘਰ ਦੀ ਮੈਂਹ ਹੈਗੀ।
ਠੀਕ, ਮੰਨ ਲਈ ਚੌਥਾ ਤੀਜਾ ਚੌਥਾ ਕਦਾ ਹੋਊਗਾ ਨਾ।
ਚੌਥਾ ਸੂਆ ਕਹਿ ਕੇ ਦੇਵਾਂ ਬਾਈ ਜੀ, ਕੀ ਪਤਾ ਦੂਜਾ ਤੀਜਾ ਕਹਿ ਕੇ ਲਈਏ।
ਠੀਕ ਹੈ, ਬਾਕੀ ਵਾਲੇ ਨੇ ਆਪਦੀ ਸਮਝ ਨਾਲ ਲੈਣੀ ਹੈ।
ਹਾਂਜੀ ਹਾਂਜੀ ਹਾਂਜੀ।
ਇਹ ਕੈ ਦਿਨ ਲੈ ਜੂਗੀ?
ਇਹ ਬਾਈ ਜੀ ਹਜੇ 5 ਦਿਨ ਬਾਕੀ ਨੇ ਛੇ ਦਾ।
5 ਦਿਨ ਸੂਣ 'ਚ ਬਾਕੀ। ਤੇ ਇਹਦਾ ਕੀ ਰਿਕਾਰਡ ਦੱਸਿਆ ਗਿਆ ਆਪਾਂ ਨੂੰ?
ਇਹਦਾ ਰਿਕਾਰਡ ਬਾਈ ਜੀ ਉਹਦਾ ਕਹਿੰਦੇ 14-15 ਕਿਲੋ ਰਿਕਾਰਡ, ਪਰ ਆਪਾਂ ਅੰਦਾਜ਼ਾ ਲਾ ਵੀ 12 ਕਿਲੋ ਦੁੱਧ ਇਹਦਾ ਕਿਧਰੇ ਨਹੀਂ ਗਿਆ।
ਠੀਕ, ਜੈ ਜੈ ਗੱਲ।
ਹਾਂਜੀ, ਕੋਈ ਫਾਇਦਾ ਨਹੀਂ ਵੀਰ ਜੀ, 12 ਕਿਲੋ ਮੰਨ ਕੇ ਲੈ।
ਇਹਨੂੰ ਹੁਣ ਆਪਾਂ 17 18 ਕਹਿ ਦਈਏ, ਕੋਈ ਫਾਇਦਾ ਨਹੀਂ, 12 ਕਿਲੋ ਮੰਨ ਕੇ ਲੈ ਜੇ। ਰੇਟ ਇਹਦਾ ਕੀ ਰਹੂਗਾ?
ਰੇਟ ਵੀਰ ਜੀ ਇਹਦਾ 95,000 ਰੁਪਏ, ਮਾਨਤਾਨ ਹੋ
ਮਾਨਤਾਨ ਹੋ ਜਾਊਗਾ। ਤੋਰੀ ਬਾਹਰ ਨੂੰ। ਸੋ ਵੀਰੋ, ਸਿੰਗ ਮੂੰਹ ਮੱਥਾ ਦੇਖ ਸਕਦੇ ਹੋ, ਸਿੰਗ ਥੋੜਾ ਜਿਹਾ ਆ ਗਿਆ ਖੁੱਲਾ। ਤੇ ਕੀਮਤ 95,000। ਦਿਨ ਕਿਆ ਕੱਢਦੀ ਹੈ ਹਜੇ ਇਹ?
ਦਿਨ ਬਾਈ ਜੀ 5 ਬਾਕੀ ਨੇ ਇਹਦੇ।
5 ਦਿਨ ਸੂਣ ਚ ਬਾਕੀ ਹਨਾ।
ਹਾਂਜੀ
ਤੇ ਰੇਟ ਆ ਗਿਆ 95,000 ਦਾ।
ਹਾਂਜੀ,
ਤੋਂ ਰਾਜੀ ਪਲੀ ਪੁਲੀ ਬਹੁਤ ਆ, 12 ਕਿਲੋ ਦੁੱਧ ਤੋਂ ਮਰਦੀ ਨਹੀਂ।
ਲਿਆ
ਤੇ 95 ਚ ਮਾਨਤਾਨ ਹੋ ਜਾਊਗਾ।
ਮਾਨਤਾਨ ਕਰ ਦਾਂਗੇ ਬਾਈ।
ਸੋ 95,000 ਦੇ ਵਿੱਚੋਂ ਮਾਨਤਾਨ ਹੋ ਜਾਊਗਾ। ਸੋ ਮੂੰਹ ਮੱਥਾ ਦੇਖੋ ਪੂਰਾ ਸਾਫ ਸੁਥਰਾ।
ਬਾਕੀ ਬਾਈ ਜੀ ਉਹ ਵੀ ਬਰੀਕ ਆ, ਜਿੰਨੀ ਹੈਗੀ ਆ ਕਾਗਜ਼ ਵਰਗੀ ਪਈ ਆ, ਐ ਨਹੀਂ ਹੈਗੀ ਕਿਸੇ ਪਾਸੇ ਨਾੜਾ ਨੂੜਾ ਦੇਖੋ।
ਠੀਕ ਹੈ, ਨਾੜਾਂ ਨਾਲ ਗੁੰਦੀ ਵੀ ਹੈ ਜਮਾ ਹਨਾ।
ਹਾਂਜੀ ਹਾਂਜੀ ਜੀ,
ਲੈ ਚੱਲ ਅੰਦਰ ਨੂੰ। ਸੋ ਸਾਫ ਸੁਥਰੇ ਨੰਗੇ ਲੇਵੇ ਦੀ ਆ।
ਚਲ ਬਸ ਥੋੜਾ ਜਿਹਾ।
ਸੂਆ ਤਾਂ ਹੋਊਗੀ ਚੌਥਾ, ਇੱਕ ਤਾਂ ਵੱਧ ਘੱਟ ਵੀ ਹੋ ਸਕਦਾ, ਪਰ ਕੀਮਤ ਸਿਰਫ ਜੈਨੂਅਨ ਜੇ ਰੱਖਿਆ ਵੀ ਨੇ 95,000 ਰੁਪਿਆ। 12 ਕਿਲੋ ਦੁੱਧ ਨੇ ਆਰਾਮ ਨਾਲ ਦੇ ਦੇਣਾਗਾ। ਸੂਣ ਦੇ ਵਿੱਚ ਦਿਨ ਰਹਿ ਗਏ 5-6 ਬਾਕੀ ਇਹਦੇ। ਤੇ ਲੇਵਾ ਲੂਵਾ ਦੇਖੋ ਸੋਹਣਾ ਸਾਫ ਸੁਥਰਾ। ਤੇ ਚੋਣ ਵਗੈਰਾ ਖਿੱਚੀ ਆ ਵਾਪਸ ਮਾਂ ਵਗੈਰਾ ਮੰਨ ਕੇ ਚਲੋ ਪੋਲੀ ਖਿੱਚਣ ਦੀ।
ਬਾਈ ਜੀ ਇੰਨੀ ਪੋਲੀ ਹੈਗੀ, ਅਸੀਂ ਚੀਪੇ ਦੇ ਵਿੱਚ ਹੀ ਡੰਗਰ ਦੱਸਣਾ ਜਿਹੜਾ ਜਿਹੜਾ ਆਪਦੇ ਆਪ ਹੀ ਚੀਪਾ ਨਿਕਲਿਆ ਥਣ ਕੋਲੇ।
ਠੀਕ, ਜੈ ਜੈ ਗੱਲ।
ਹਾਂਜੀ, ਦੇਖੀ ਹੁਣ।
ਤੇ ਲੇਵਾ ਇੱਕ ਵਾਰ ਆਪਾਂ ਨੇੜੇ ਤੋਂ ਫੇਰ ਦਿਖਾ ਦਈਏ, ਸੋਹਣੇ ਸਾਫ ਸੁਥਰੇ ਲੇਵੇ ਦੀ ਹਨਾ।
ਹਾਂਜੀ,
ਸੋ ਦੋ ਨਗ ਵਿਕਾਊ ਆ। ਖਾਸ ਬਰਨਾਲਾ ਸ਼ਹਿਰ ਦੇ ਵਿੱਚ ਆਪਾਂ ਵੀਡੀਓ ਕਵਰ ਕੀਤੀ ਆ।
ਬਾਈ ਜੀ ਵਿੱਚ ਢਿੱਲਾ ਢੋਲਾ ਦੇਖੋ, ਅਮਰੀਕਨ ਗਾਂ ਵਾਂਗੂ ਪਈਆਂ ਨੇ, ਐ ਨਹੀਂ ਹੈਗਾ ਵੀ ਅੱਜ।
ਠੀਕ ਹੈ, ਦੋਨੇ ਨਗਾਂ ਦੇ ਵਿੱਚੋਂ ਕੋਈ ਵੀ ਨਗ ਕਿਸੇ ਵੀਰ ਦੇ ਪਸੰਦ ਹੋਵੇ, ਦਿੱਤੇ ਗਏ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ।